ਹਾਂਜੀ, ਨਮੋ ਨਾਰਾਇਣ ਜੀ। ਕਈ ਮੇਰੀਆਂ ਧੀਆਂ ਦੇ, ਭੈਣਾਂ ਦੇ, ਬੇਟੀਆਂ ਦੇ ਮੈਸੇਜ ਆਏ ਸੀ ਕੱਲ੍ਹ ਵੀ ਜਿਹੜੀ ਤੁਹਾਡੀ ਵੀਡੀਓ ਆ, ਉਹਦੇ ਪਿੱਛੇ ਤੁਸੀਂ ਪੰਜਾਬੀ 'ਚ ਬੋਲਦੇ ਹੋ ਅਤੇ ਮੂਹਰੇ ਇੰਗਲਿਸ਼ ਜਿਹੜਾ ਹੈਗਾ ਲਾ ਦਿੱਤੀ ਗਈ ਹੈ, ਵੀ ਇੰਗਲਿਸ਼ ਦੇ ਵਿੱਚ ਸਾਨੂੰ ਕੋਈ ਸਮਝ ਨਹੀਂ ਆਉਂਦੀ। ਦੇਖੋ, ਤੁਸੀਂ ਜਿਹੜੀ ਵੀ ਭਾਸ਼ਾ ਦੇ ਵਿੱਚ ਕਰਨਾ, ਉਹ ਆਹ ਉੱਪਰ ਸਕਰੀਨ 'ਤੇ ਚੱਲਦਾ ਬਟਨ, ਇਸ ਬਟਨ ਨੂੰ ਦੱਬ ਦਿਓ ਅਤੇ ਤੁਸੀਂ ਜੇ ਇੰਗਲਿਸ਼ ਦੇ ਵਿੱਚ ਸੁਣਨੀ ਆ ਤਾਂ ਵੀਡੀਓ ਇੰਗਲਿਸ਼ ਦੇ ਵਿੱਚ ਹੋ ਜੂਗੀ, ਪੰਜਾਬੀ ਦੇ ਵਿੱਚ ਸੁਣਨੀ ਆ ਤਾਂ ਪੰਜਾਬੀ ਦੇ ਵਿੱਚ ਹੋ ਜੂਗੀ। ਠੀਕ ਹੋ ਜੂਗਾ, ਬਸ ਥੋੜ੍ਹੀ ਜਿਹੀ ਆਪਦਾ ਧਿਆਨ ਦੇ ਨਾਲ ਬਟਨਾਂ ਨੂੰ ਦੱਬ ਲਿਓ। ਬਾਕੀ ਆਪਾਂ ਵੀਡੀਓ ਪੰਜਾਬੀ ਵਿੱਚ ਹੀ ਪਾਵਾਂਗੇ। ਕਈ ਬੱਚਿਆਂ ਦੇ ਮੈਸੇਜ ਆਉਂਦੇ ਨੇ, ਮੇਰੀਆਂ ਬੇਟੀਆਂ ਦੇ, ਵੀ ਤੁਸੀਂ ਵੀਡੀਓ ਹਿੰਦੀ ਦੇ ਵਿੱਚ ਪਾਵੋ। ਦੇਖੋ, ਸਾਡਾ ਅਸੀਂ ਪੰਜਾਬੀ ਹਾਂ, ਸਭ ਤੋਂ ਪਹਿਲਾਂ ਸਾਡੀ ਵੀਡੀਓ ਪੰਜਾਬ ਦੇ ਵਿੱਚ ਸੁਣਨੀ ਆ ਲੋਕਾਂ ਨੇ, ਤੇ ਪੰਜਾਬੀ ਲੋਕਾਂ ਨੂੰ ਇਹੀ ਮੇਰੇ ਸਾਡੇ ਪੰਜਾਬ ਨੂੰ ਦਿੱਕਤ ਸੀ। ਹਿੰਦੀ ਵਿੱਚ ਤਾਂ ਪਹਿਲਾਂ ਹੀ ਬਹੁਤ ਪਾ ਰਹੇ ਨੇ ਲੋਕੀ, ਹੈ ਕਿ ਨਹੀਂ? ਤੇ ਪੰਜਾਬੀ ਵਿੱਚ ਸਾਡਾ ਪੰਜਾਬ ਦਾ ਕੋਈ ਵੀ ਵੀਡੀਓ ਨਹੀਂ ਸੀ ਬਣਾ ਰਿਹਾ। ਵੈਸੇ ਜਿਹੜਾ ਆਪਣੇ ਕੋਲੇ ਇਹ ਕਿਤਾਬ ਆ, ਉਹ ਹਿੰਦੀ ਦੇ ਵਿੱਚ ਹੀ ਆ। ਮੈਨੂੰ ਵੀ ਕਾਫੀ ਦਿੱਕਤ ਪੈਂਦੀ ਆ ਪੰਜਾਬੀ ਦੇ ਵਿੱਚ ਬਣਾਉਣ ਲਈ, ਪਰ ਮੈਨੂੰ ਇਹ ਵੀਡੀਓ ਪੰਜਾਬੀ ਵਿੱਚ ਹੀ ਬਣਾਉਣੀ ਪੈਂਦੀ ਹੈ ਅਤੇ ਮੈਂ ਬਣਾਵਾਂਗੀ, ਕਿਉਂਕਿ ਸਾਡੇ ਪੰਜਾਬੀਆਂ ਨੂੰ ਹਿੰਦੀ ਬਹੁਤ ਘੱਟ ਸਮਝ ਆਉਂਦੀ ਆ। ਕਈ ਵਰਡ ਇਹੋ ਜਿਹੇ ਨੇ ਜਿਹੜੇ ਮੇਰੇ ਕੋਲੋਂ ਵੀ ਕੰਟਰੋਲ ਨਹੀਂ ਹੁੰਦੇ ਅਤੇ ਫਿਰ ਮੈਂ ਉਹਨਾਂ ਨੂੰ ਹਿੰਦੀ ਵਿੱਚ ਹੀ ਬੋਲਦੀ ਹਾਂ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਜਿਹੜੀਆਂ ਮਨਜ਼ੂਰ ਕਰਿਓ। ਅਤੇ ਬਾਕੀ ਜਿਹੜਾ ਉੱਪਰ ਬਟਨ ਦਿੱਤਾ ਸਕਰੀਨ 'ਤੇ, ਇਹ ਤੁਸੀਂ ਬਟਨ ਦੱਬ ਕੇ ਜਿਹੜੀ ਵੀ ਤੁਸੀਂ ਭਾਸ਼ਾ ਕਰਨੀ ਚਾਹੁੰਦੇ ਹੋ, ਪੰਜਾਬੀ ਜਾਂ ਫਿਰ ਇੰਗਲਿਸ਼ ਜਾਂ ਫਿਰ ਹਿੰਦੀ, ਤੁਸੀਂ ਇਸ ਬਟਨ ਤੋਂ ਕਰ ਸਕਦੇ ਹੋ। ਉਹ ਹੇਠਾਂ ਕੀਬੋਰਡ ਲੱਗਿਆ ਹੋਇਆ ਹੁੰਦਾ, ਸਾਰਿਆਂ ਨੂੰ ਆਪਾਂ ਨੂੰ ਪਤਾ, ਭਾਸ਼ਾ ਚੇਂਜ ਕਰਨ ਵਾਲਾ। ਬਸ ਇੰਨੀ ਕੁ ਮਿਹਰਬਾਨੀ ਆ, ਇਹ ਕੰਮ ਤੁਸੀਂ ਕਰੋ ਅਤੇ ਮੈਂ ਵੀਡੀਓ ਪੰਜਾਬੀ ਵਿੱਚ ਹੀ ਪਾਵਾਂਗੀ, ਕਿਉਂ ਸਾਡਾ ਪੰਜਾਬ ਦੇ ਲੋਕਾਂ ਨੂੰ ਹਿੰਦੀ ਇੰਗਲਿਸ਼ ਨਹੀਂ ਸਮਝ ਆਉਂਦੀ। ਨਮੋ ਨਾਰਾਇਣ ਜੀ।